ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਦਿਖਾਵਾਂਗੇ ਤਾਜ਼ੀਆਂ ਸੂਈਆਂ ਵਿੱਚ ਝੋਟੀਆਂ, ਇੱਕ ਗੱਭਣ ਕੁਝ ਕੁ ਟਾਈਮ ਦੀ, ਬਾਕੀ ਰੇਟ ਵੀਡੀਓ ਦੇ ਵਿੱਚ ਹੋਊਗਾ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਣੇ। ਆਓਗੇ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਬਾਈ ਜੀ। ਜਿਹੜਾ ਧੂਰੀ ਨੂੰ ਰੋਡ ਜਾਂਦਾ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆ। ਜਦੋਂ ਬਰਨਾਲੇ ਕੰਨੀਓ ਧੂਰੀ ਨੂੰ ਆਉਂਗੇ, ਅੱਧਾ ਕਿਲੋਮੀਟਰ ਆ ਕੇ ਗਊਸ਼ਾਲਾ ਦੇ ਨੇੜੇ ਆਪਣਾ ਫਾਰਮ ਹੈਗਾ, ਜੱਗੀ ਡੇਅਰੀ ਫਾਰਮ ਬਰਨਾਲਾ।
ਜੀ। Mobile number?
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅੱਜ ਆਪਣੇ ਕੋਲ ਹੈਗੀਆਂ ਗੀਆਂ ਛੇ ਮੱਝਾਂ।
ਹਾਂ ਬਾਈ ਜੀ, ਮੱਝਾਂ ਆਪਣੇ ਕੋਲ ਛੇ ਨੇ, ਸੱਤ ਨੇ, ਇੱਕ ਝੋਟੀ ਉੱਧਰ ਖੜੀ, ਆਪਾਂ ਉਹ ਵੀ ਦਿਖਾਵਾਂਗੇ। ਛੇ ਆਪਣੀਆਂ ਲਾਈਆਂ ਹੋਈਆਂ।
ਠੀਕ ਆ, ਪਹਿਲਾ ਨੰਬਰ ਜਿਹੜੀ ਦੇਖ ਰਹੇ ਆਪਾਂ ਫੁੱਲੀ ਝੋਟੀ,
ਹਾਂ ਬਾਈ ਜੀ, ਦੂਜਾ ਸੂਆ ਕੱਟੀ ਆ, ਬੱਚਾ ਆ ਬੈਠਾ ਜੀ।
ਬੱਚਾ ਇਹਦਾ? ਠੀਕ ਹੈ, ਨਾੜੂਆ ਨਾਲ ਆ ਜਮਾ ਹਨਾ?
ਬਾਈ ਕੱਲ ਦੀ ਸੂਈ ਆ, ਕੱਲ ਤੜਕੇ ਸੂਈ ਆ ਚਾਰ ਵਜੇ।
ਸੋ ਨਾੜੂਆ ਜਮਾ ਨਾਲ ਆ। ਕੱਟੀ ਆ ਕੱਟਾ? ਕੱਟੀ ਆ ਨਾ?
ਕੱਟੀ ਆ ਜੀ ਵੀਰੇ, ਕੱਟੀ ਮਗਰ। ਐ ਮੰਨ ਵੀ ਇਹ ਚੋਂ ਦੋ ਮੱਝਾਂ ਦੇ ਮਗਰ ਕੱਟੀਆਂ ਨੇ ਬਾਈ ਜੀ, ਤਿੰਨ ਮੱਝਾਂ ਦੇ ਮਗਰ, ਤੇ ਇੱਕ ਮਗਰ ਕੱਟਾ, ਦੋ ਮਗਰ ਬੱਚੇ ਹੈ ਨਹੀਂ।
ਮਗਰ ਕੱਟੀ, ਬੱਚਾ ਬੜਾ ਜੀ। ਜੇਰ ਜੂ ਡਾਨਾ ਜਮਾ
ਜਿਹੜੀ ਵੀ ਮੈਂ ਆਪਣੇ ਕੋਲੋਂ ਵੀਰੇ ਲੈ ਕੇ ਜਾਣਗੇ, ਕੋਈ ਵੀ ਵੀਰ ਲੈ ਕੇ ਜਾਊਗਾ, ਜੇਰ ਜੱਪੇ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊ।
ਜੀ। ਦੁੱਧ ਕਿੰਨਾ ਸਟਾਰਟ ਕਰਿਆ ਜੱਗੀ ਨੇ?
ਵੀਰੇ ਜਿਹੜਾ ਇਹਦੇ ਥੱਲੇ ਬੌਲੀ ਆ, ਹੁਣ ਕੱਲ ਤੜਕੇ ਚਾਰ ਵਜੇ ਸੂਈ ਆ ਇਹ, ਇਸ ਟਾਈਮ ਇਹਦੇ ਥੱਲੇ ਨੌ ਕਿਲੋ ਬੌਲੀ ਬਿਲਕੁਲ, ਅਗਲਾ ਚਾਰ ਡੰਗ ਚੋ ਕੇ ਲਿਜਾ ਸਕਦਾ।
ਜੀ ਜੀ। ਰੇਟ ਵੇਚਣ ਵਾਲਾ
ਹਾਂ, ਰੇਟ ਵੀ ਕਰਾਂਗੇ ਬਾਈ ਜੀ। ਤੇ ਦੂਜਾ ਨੰਬਰ ਇਹਦਾ ਬਾਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਜੀ,
ਸਿੰਗੀ ਸੁੰਗੀ ਕੱਟੀ ਦੀ ਦਿਖਾ ਦੇ, ਕੋਈ ਬਣਾਇਆ ਨਹੀਂ ਹੋਇਆ ਸਿੰਗ, ਜਮਾ ਓਰੀਜਨਲ ਸਿੰਗ ਆ।
ਬੜੀ ਚੰਗੀ ਆ ਜੀ।
ਤੇ ਪਿੰਡਾ ਦਿਖਾ ਦੇ, ਜਮਾ ਐ ਮੰਨ ਲੈ ਕਸ਼ਮੀਰੀ ਬਦਾਮ ਵਰਗੀ ਲੈ ਦੇਖੀ,
ਆਹਾ,
ਪਤਲਾ ਪਿੰਡਾ ਜਮਾ, ਥੱਲੋਂ ਬਣਾਵਟ ਲੇਵੇ ਦੀ, ਕੱਲਾ ਕੱਲਾ ਥਣ ਪੀੜੀ ਦੇ ਪਾਵਿਆਂ ਵਰਗਾ।
ਦੁੱਧ ਕਹਿੰਦਾ ਬਾ ਤੇਰਾਂ ਕ ਮੰਨ ਕੇ ਲੈ ਲਿਆ ਬੰਦਾ ਇਹਦੀਆਂ।
ਹਾਂ, ਤੇਰਾਂ ਕਿਲੋ ਖੁੱਲਾ ਪਾਊਗੀ ਬਾਈ ਆਰਾਮਦਾਰੀ ਦਾ।
ਠੀਕ ਹੈ, ਤੇ ਪੈਸੇ ਇਹਦੇ?
ਇੱਕ ਪੰਦਰਾਂ ਦੀ ਝੋਟੀ ਦੇ ਦਿਆਂਗੇ ਬਾਈ ਜੀ।
ਠੀਕ ਹੈ, ਇੱਕ ਲੱਖ ਹਜ਼ਾਰ ਦੀ, ਇੱਕ ਲੱਖ ਪੰਦਰਾਂ ਹਜ਼ਾਰ ਦੀ, ਬਾਰਾਂ ਕਿਲੋ ਤੋਂ ਬਾਹਰ ਦੁੱਧ ਦਊਗੀ। ਮਗਰ ਕੱਟੀ ਆ, ਤਾਜੀ ਸੂਈ ਆ, ਕੱਚਾ ਨਾੜੂ ਆ ਬਿਲਕੁਲ ਨਾਲ ਆ।
ਪਰਸੋਂ ਦੀ ਸੂਈ ਆ ਬਾਈ, ਜੇਰ ਜੱਪੇ ਦੀ ਬਿਲਕੁਲ ਸਾਫ ਆ, ਕੋਈ ਭਾਰ ਹੋਵੇ, ਸ਼ਰਲਾ ਭੂਰ ਹੋਵੇ, ਥਣ ਘੱਟ ਵੱਧ ਹੋਵੇ, ਆਪਣੀ ਪੂਰੀ ਫੁੱਲ ਗਾਰੰਟੀ ਹੈ ਵੀਰੇ।
ਠੀਕ ਹੈ, ਠੀਕ ਹੈ ਜੀ,
ਕੋਈ ਵੀ ਵੀਰ ਆਨਲਾਈਨ ਮੰਗਾਉਂਦਾਗਾ ਤਾਂ ਜੇ ਅਗਲੇ ਦੇ ਘਰੇ ਚਾਰ ਡੰਗ ਚੋ ਕੇ ਕੋਈ ਨੁਕਸ ਲੱਗੇ, ਝੋਟੀ ਚੜਾ ਕੇ ਭੇਜ ਦਿਓ, ਪੈਸੇ ਲੈ ਜਿਓ।
ਠੀਕ ਹੈ। ਲੇਵਾ ਦੇਖੋ ਯਾਰ, ਐ ਕਿਆ ਬਾਤ ਆ ਯਾਰ, ਸਾਫ ਸੁਥਰਾ, ਇਹੋ ਜਿਹੀ ਝੋਟੀ ਨਜ਼ਾਰੇ ਦਿੰਦੀ ਆ।
ਬਾਕੀ ਅਮਰੀਕਨ ਗਾਂ ਆ ਬਾਈ, ਠੰਡੀ ਇੰਨੀ ਆ, ਨਾ ਕੋਈ ਲੱਤ ਨਾ ਕੋਈ ਛੜ।
ਆਹਾ,
ਲੈ ਲੈ ਨਹੀਂ, ਝੋਟੀਆਂ ਪਿੰਡੇ ਦੇ ਹੱਥ ਨਹੀਂ ਫਰਾਉਂਦੀਆਂ, ਲੈ ਜਿਵੇਂ ਮਰਜ਼ੀ ਯਾਰ ਥੱਲੇ ਉੱਤੇ ਤੁਰਿਆ ਫਿਰ ਜਾਏ।
ਠੀਕ ਹੈ ਯਾਰ।
ਲੈ
ਸੋ ਤਾਜੀ ਸੂਈ, ਨਾੜੂਆ ਜਮਾ ਕੱਚਾ ਨਾਲ ਆ ਬਾਈ ਜੀ, ਆਹ ਦੇਖੋ ਯਾਰ
ਬਾਈ, ਕੱਲ ਤੜਕੇ ਚਾਰ ਵਜੇ ਸੂਈ ਆ ਵੀਰੇ, ਆਪਣੇ ਘਰੇ ਸੂਈ ਆ, ਕੋਈ ਸੂਈ ਸਵਾਈ ਨਹੀਂ ਆਈ, ਆਪਣੀ ਗੱਭਣ ਲਈ ਹੋਈ ਆ
ਜੀ। ਠੀਕ ਹੈ, ਬਾਰਾਂ ਕਿਲੋ ਦੁੱਧ ਖਰਾ ਦਊਗੀ
ਬਾਈ। ਤੇਰਾਂ ਦੇਊਗੀ, ਬਾਰਾਂ ਦੀ ਤਾਂ ਗਰੰਟੀ ਦੇ ਲੈ ਜੇ। ਜੇ ਕਿਸੇ ਨੇ ਕਾਖੀ ਨਾ ਪਾਏ ਫਿਰ ਕਿਲੋ ਵੀ ਨਹੀਂ ਦਿੰਦੀ।
ਜੀ। ਅੱਗੇ ਆ ਜਾਓ ਦੋ ਨੰਬਰ ਤੇ।
ਜੇ ਸਾਂਭ ਵਾਲਾ ਹੋਇਆ ਤਾਂ ਬਾਈ ਇਹ ਵੀ ਤੋਹਫਾ ਹੀ ਆ।
ਇਹਦਾ ਬੱਚਾ ਆਹ ਨਾੜੂਆ ਦੇਖੋ, ਗੋਡੇ ਜਿੱਡਾ ਲੌਂਕਦਾ।
ਹੈ ਆਹ ਦੇ ਵੀਰੇ ਮੂਹਰੇ ਖੜਾ, ਇਹ ਪਰਸੋਂ ਦੀ ਸੂਈ ਆ। ਮੈਂ ਕਿਹਾ ਪਰਸੋਂ ਸੂਈ ਆ ਵੀਰੇ, ਜਮਾ ਪਾਣੀ ਵਾਲਾ ਨਾੜੂਆ ਲੈ ਦੇ।
ਸੋ ਵਿੱਚ ਕਹਿੰਦਾ ਨਾੜੂਆ ਅਗਲੇ ਵਪਾਰੀ ਜੋੜ ਦਿੰਦੇ ਆ।
ਆ ਲੈ, ਜਮਾ ਪਾਣੀ ਵਾਲਾ ਕੱਚਾ ਨਾੜੂਆ ਬਾਈ।
ਸੋ ਵਪਾਰ ਪਤਾ ਨੀ ਕੀ ਗੱਲ ਆ, ਨਿੰਦਣਾ ਜ਼ਰੂਰੀ ਹੈ ਲੋਕਾਂ ਨੂੰ ਯਾਰ।
ਬਾਈ ਪਤਾ ਕੀ ਗੱਲ ਹੁੰਦੀ ਆ, ਤੋਰ ਵੀਰੇ, ਵਪਾਰੀ ਨੂੰ ਹਰ ਇੱਕ ਮਾੜਾ ਕਹਿੰਦਾ, ਜਿਹੜਾ ਵਪਾਰੀ ਨੂੰ ਦਿੰਦਾ ਉਹਨੂੰ ਕੋਈ ਨਹੀਂ ਮਾੜਾ ਕਹਿੰਦਾ, ਕਿਉਂਕਿ ਵਪਾਰੀ ਦੀ ਘਰੇ ਕਿਸੇ ਦੀ ਨਹੀਂ ਬਣਾਈ ਹੁੰਦੀ।
ਜੈ ਗੱਲ ਆ। ਸੋ ਵਪਾਰੀਆਂ ਦੇ ਬਈ ਘੱਟ ਵੱਧ ਵੀ ਜਾਂਦੇ, ਮਰ ਵੀ ਜਾਂਦੀਆਂ ਹਨਾ।
ਬਾਈ ਬਹੁਤ ਬਹੁਤ ਬਥੇਰੇ ਇਹੋ ਜਿਹੇ ਇਹੋ ਜਿਹੇ ਵੀਰ ਸਾਡੇ ਕਾਰੋਬਾਰੀ ਇਹੋ ਜਿਹੇ ਦੇਖੇ ਨੇ ਜਿਨ੍ਹਾਂ ਦੇ ਚਾਲੀ ਚਾਲੀ ਪਸ਼ੂ ਹੁੰਦੇ ਸੀ, ਅੱਜ ਦਿਹਾੜੀ ਕਰਦੇ ਫਿਰਦੇ ਬਾਈ।
ਸੋ ਆਪ ਖੁਦ ਵਪਾਰ ਕਰਦੇ ਵੀ ਹਰਜਾ ਵਰਜਾ ਝੱਲਣਾ ਪੈਂਦਾ।
ਇਹ ਭਾਗਾਂ ਵਾਲੀਆਂ, ਕੋਈ ਪਤਾ ਨਹੀਂ ਲੱਗਦਾ ਇਹਨਾਂ ਦਾ।
ਕਿੱਧਰੋਂ ਗੇਮ ਘੁੰਮ ਜਾਂਦੀ ਹੈ ਹਨਾ।
ਹਾਂ, ਇਹ ਕਰਮ ਵਾਲੀਆਂ ਦਾ ਕੁਝ ਪਤਾ ਨਹੀਂ ਲੱਗਦਾ ਵੀਰੇ।
ਦੁੱਧ ਕਿੰਨਾ ਦੇ ਜੱਗੀ ਇਹ?
ਦੁੱਧ ਬਾਈ ਇਹ ਕੱਟੀ ਬਾਰਾਂ ਕਿਲੋ ਦੁੱਧ ਪਾ ਦੂਗੀ, ਪਲੂਣ ਹੀ ਸੂਈ ਆ ਇਹ, ਪਹਿਲਣ ਜਮਾ।
ਜੀ, ਥੋੜੀ ਵੱਡੀ ਹੋਈ ਬਣੀ ਹੈ ਹਨਾ।
ਹਾਂ, ਵੱਡੀ ਹੋਈ ਬਣੀ ਆ ਜਮਾ, ਪੰਜਾਬ ਦੀ ਆ ਪਿਓਰ, ਕੋਈ ਹਰਿਆਣਾ ਨਹੀਂ, ਕੋਈ ਰਾਜਸਥਾਨ ਨਹੀਂ।
ਪੈਸੇ
ਇੱਥੇ ਝੂਠ ਬੋਲ ਕੇ ਦੇ ਦਈਏ ਤਾਂ ਕੁਛ ਕਹਿ ਕੇ ਦੇ ਦਈਏ।
ਪੈਸੇ ਪੈਸੇ ਪੈਸੇ।
ਬਸ ਇੱਕ ਪੰਦਰਾਂ ਦੀ ਇਹ ਦੇ ਦਿਆਂਗੇ ਬਾਈ, ਪੰਜ ਹਜ਼ਾਰ ਮਾਨ ਕਰ ਦਿਆਂਗੇ।
ਜੇ ਕੋਈ ਜੋੜਾ ਲੈਂਦਾ ਹੋਇਆ, ਇਹ ਹੋ ਗਿਆ ਇੱਕ ਪੰਦਰਾਂ ਪੰਦਰਾਂ ਤੇਰਾ ਦੋ ਤੀਹ ਹੋ ਗਿਆ।
ਹਾਂ, ਪੰਜ ਹਜ਼ਾਰ ਮਾਨ ਕਰ ਦਿਆਂਗੇ।
ਠੀਕ ਹੈ,
ਜੇ ਨਹੀਂ ਪੰਜ ਹਜ਼ਾਰ ਮਾਨ ਕਰਾਉਣਾ ਬੰਦੇ ਨੇ ਤਾਂ ਸੌ ਕਿਲੋਮੀਟਰ ਦੇ ਏਰੀਏ 'ਚ ਜਿੱਥੇ ਮਰਜ਼ੀ ਜੋੜੀ ਮੰਗਾ ਲੈ, ਪਹੁੰਚ ਕਰ।
ਪਹੁੰਚ ਕਰ ਦਾਂਗੇ। ਸੋ ਸਵਾ ਦੋ ਲੱਖ ਦੇ ਜੋੜਾ ਝੋਟੇ ਨਾਲ ਮਗਰ ਕੱਟੀਆਂ, ਉਹ ਵੀ ਕੱਚੀਆਂ ਕੱਚੀਆਂ। ਆ ਜਾਓ ਅੱਗੇ ਬਾਈ।
ਪਰ ਇੱਕ ਚੀਜ਼ ਆ, ਤੋਹਫੇ ਨੇ ਬਾਈ, ਤੋਹਫੇ।
ਠੀਕ ਹੈ
ਇਹ ਨਹੀਂ ਵੀ ਕੋਈ ਕਿਸੇ ਪਾਸੋਂ ਵੀ ਹੱਥ ਧਰਾ ਨਹੀਂ ਹੈਗੀਆਂ ਕੱਟੀਆਂ ਭੋਰਾ ਵੀ।
ਜੀ।
ਗਾਉਣਾ ਲਾ ਦੇਣਾ ਤੂੰ ਗੁੱਟਾਂ।
ਤਿੰਨ ਨੰਬਰ
ਹਾਂ ਬਾਈ, ਕੱਢ ਝੋਟੀ ਪੁੱਤ ਬਾਹਰੇ, ਮਗਰ ਕੱਟੀ ਦਿਖਾ ਦੇ ਕੀ ਤੋਹਫਾ ਇਹਦੇ ਮਗਰ, ਤੋਹਫਾ ਜਮਾ।
ਬੂਰੀ ਕੱਟੀ ਹਨਾ।
ਹਾਂ,
ਤੇ ਸੂਆ ਕਿਆ ਕਿਤਨਾ?
ਸੂਈ ਨੂੰ ਬਾਈ ਇਹਨੂੰ ਹੋ ਗਏ ਬਾਰਾਂ ਤੇਰਾਂ ਦਿਨ, ਪੰਦਰਾਂ ਵੀ ਹੋ ਸਕਦੇ ਆ।
ਪੰਦਰਾਂ ਮੰਨਦੇ। ਠੀਕ ਹੈ। ਤੇ
ਸੂਆ ਦੂਜਾ ਪਿਓਰ ਜਮਾ।
ਦੁੱਧ ਚੋਣ ਵਾਲਾ?
ਦੁੱਧ ਵੀਰੇ ਬਾਰਾਂ ਕਿਲੋ ਕਿਲੋ ਵਾਲਾ, ਵਪਾਰੀਆਂ ਵਾਲਾ ਚੌਦਾਂ।
ਠੀਕ ਹੈ। ਲੀਟਰ ਵਾਲਾ?
ਜਿਹੜਾ ਐ ਜੱਟਾਂ ਵਾਲਾ ਦੁੱਧ ਹੁੰਦਾ ਲਾ ਲਾ ਵੀ ਉਹ ਬਾਰਾਂ ਗਾ, ਜਿਹੜਾ ਸਾਡਾ ਵਪਾਰੀਆਂ ਵਾਲਾ ਹੁੰਦਾ ਉਹ ਚੌਦਾਂ ਗਾ।
ਪੈਸੇ
ਇੱਕ ਪੱਚੀ ਦੀ ਦੇ ਦਿਆਂਗੇ ਬਾਈ।
ਇੱਕ ਪੱਚੀ ਦੀ, ਦੂਜਾ ਸੂਆ ਸੂਈ ਸਵਾਈ, ਮਗਰ ਬੂਰੀ ਕੱਟੀ।
ਪੂਰੇ ਟੌਪ ਦੀ ਮੈਂ ਆ ਵੀਰੇ, ਬੋਡੀ weight ਦਿਖਾ ਦੇ। ਚਾਹੇ ਉਹ ਜਿਹੜਾ ਮਿਸਤਰੀਆਂ ਵਾਲਾ ਹੁੰਦਾ ਇੰਚੀ ਟੇਪ ਜਾਂ ਉਹ ਲਿਆਵੇ ਅਗਲਾ ਵੀ ਲੇਵਾ ਕਿਸੇ ਪਾਸਿਓਂ ਇਹ ਨਹੀਂ ਵੀ ਸ਼ਾਇਦ ਦਿਖਾ ਦੂਗੀ।
ਠੀਕ ਹੈ, ਠੀਕ ਹੈ। ਇੱਕ ਲੱਖ।
ਉਹ ਲੇਵਲ ਜੇ ਨਾਲ ਨਹੀਂ ਦੇਖਦੇ ਹੁੰਦੇ ਮਿਸਤਰੀ ਵੀ ਕੌਲਾ ਟੇਢਾ ਵਿੰਗਾ ਤਾਂ ਨਹੀਂ।
ਠੀਕ ਹੈ, ਲੈਵਲ ਧਰ ਲਓ ਲੇਵੇ ਦੇ ਜਮਾ।
ਹਾਂ,
ਤੇ ਥਣ ਕਿਆ ਪਤਾ ਗਾੜੀ ਵਿਛਾੜੀ ਇੱਕੋ ਜਿਹੀ ਆ।
ਗਾੜੀ ਪਛਾੜੀ ਇੱਕੋ ਜਿਹੀ ਆ ਬਾਈ ਜਮਾ, ਗਾੜੀ 'ਚ ਵੀ ਦੁੱਧ ਉਹਨਾਂ, ਪਛਾੜੀ 'ਚ ਵੀ ਉਹਨਾਂ।
ਇੱਕ ਲੱਖ ਪੱਚੀ ਹਜ਼ਾਰ। ਆ ਰਹੀ ਹੈ ਚਾਰ ਨੰਬਰ।
ਚਾਰ ਨੰਬਰ ਵੀ ਤੋਹਫਾ ਹੀ ਆ ਬਾਈ।
ਇਹਦਾ ਬੱਚਾ
ਆਹ ਤੇ ਜਮਾ ਤਾਜੇ ਆ ਬਾਈ, ਜਮਾ ਤਾਜੇ, ਪੰਜ ਦਿਨਾਂ ਦੀ ਸੂਈ ਆ।
ਕੱਟੀ ਆ ਗਈ ਵੀ।
ਕੱਟੀ ਵੀਰੇ, ਕੱਟਾ ਸ਼ਾਇਦ ਇਹਦੇ ਮਗਰ ਯਾਰ, ਕੱਟਾ ਕੱਟੀ ਆ ਸੀਗੀ।
ਇਹ ਕੱਟਾ ਆ ਗਿਆ, ਕੱਟਾ ਆ ਗਿਆ। ਠੀਕ ਹੈ।
ਪੰਜ ਦਿਨਾਂ ਦੀ ਇਹ ਸੂਈ ਆ ਬਾਈ।
ਸੂਆ ਯਾਰ ਫਾੜੀ ਵਾਲਾ ਲੇਵਾ ਹਨਾ।
ਦੂਜਾ ਚੌਗੀ ਆ ਵੀਰੇ ਦੰਦਾਂ ਦੀ।
ਜੇ ਕੀ ਗੱਲ ਹੋਈ ਸਾਹ ਵਾਲੀ ਗੱਲ ਸੀ, ਤੂੰ ਲੇਵੇ ਯਾਰ ਸਾਫ ਸੁਥਰੇ ਆ ਯਾਰ, ਤੇ ਵਿੱਚ ਵੀਰ ਆ ਕੇ ਖਾਣੀ ਇਹਨੂੰ ਕਹਿ
ਬਾਈ ਅਗਲਾ ਕਹਿ ਦਿੰਦਾ ਵੀ ਮਈਆਂ ਮਈਆਂ ਕੱਲੀ ਕੱਲੀ ਜਦੋਂ ਪਿੰਡਾਂ ਤੋਂ ਛਾਣ ਕੇ ਲਿਆਉਣੀ ਪੈਂਦੀ ਆ ਨਾ ਬਾਈ, ਜਾਨਵਰ ਵਿਕਦਾ, ਗਾਨੀਆਂ ਮੂਹਰੀਆਂ ਨਹੀਂ ਵਿਕਦੀਆਂ।
ਜੀ
ਆਪਾਂ ਪੁਰਾਣੇ ਰਸਤੇ 'ਚ ਵੀਡੀਓ ਪਾਈ ਜਾਂਦੇ ਆ, ਪਰ ਇਹ ਨਹੀਂ ਗੱਲ, ਜਿਵੇਂ ਆਮ ਹੀ ਆਪਾਂ ਮੱਝਾਂ ਦੀ ਵੀਡੀਓ ਦੇਖਦੇ ਆ, ਤੁਸੀਂ ਵੀ ਮੈਂ ਵੀ ਹੋਰ ਵੀ ਭੈਣ ਭਰਾ ਦੇਖਦੇ ਆ ਵੀ ਹਰ ਇੱਕ ਮੈਂ ਨੂੰ ਬਾਜ਼ਾਰ ਲਾ ਕੇ ਵੀਡੀਓ ਪਾਈ ਹੁੰਦੀ ਆ।
ਜੀ ਜੀ ਜੀ
ਆਪਾਂ ਨੂੰ ਪੰਜ ਸਾਲ ਹੋ ਗਏ ਬਾਈ ਤੁਹਾਨੂੰ ਢਿੱਲੋਂ ਆਪਣੇ ਵੀਡੀਓ ਪਾਉਂਦਿਆਂ ਨੂੰ, ਆਪਣੀ ਮੈਂ ਕਦੇ ਵੀ ਨਾ ਗਾਂ ਬਾਜ਼ਾਰ ਨਹੀਂ ਲਾਈ ਵੀ ਹੋਊਗੀ, ਜਮਾਂ ਬੋਲੇ ਚੋਂ ਸਾਫ਼ ਕਰੀ ਵੀ ਹੋਊਗੀ।
ਹੋ ਗਏ। ਠੀਕ ਹੈ, ਜਿਵੇਂ ਬੋਲੇ ਸਾਫ ਹੁੰਦੇ ਆ।
ਇਹ ਨਹੀਂ ਵੀ ਵੀਰਾਂ ਨੂੰ ਉੱਥੋਂ ਐਡਾ ਲੇਵਾ ਦੇਖ ਕੇ ਆਉਣ, ਇੱਥੇ ਪਿਚਕੀ ਖੜੀ ਹੋਵੇ।
ਜੈ ਦੁੱਧ ਹੁਣ ਜੱਗੀ ਚੋਣ ਦਾ ਕਿੰਨਾ?
ਬਾਈ ਚੋਣ ਦਾ ਦੁੱਧ ਆ ਜਿਹੜਾ ਚੌਦਾਂ ਕਿਲੋ ਆ, ਸੱਤ ਕਿਲੋ ਟਾਈਮ ਦਾ
ਸੱਤ ਕਿਲੋ ਚੋਣ ਦਾ ਹਾਜ਼ਰ ਆ।
ਜਮਾਂ ਹਾਜ਼ਰ ਆ। ਪਲੂਣ ਦਾ ਦੁੱਧ ਸੋਲਾਂ ਕਿਲੋ ਦਿੱਤਾ ਹੋਇਆ ਬਾਈ।
ਠੀਕ ਹੈ,
ਆਪਾਂ ਲਈ ਆ ਪੰਜਾਬ ਚੋਂ ਜਮਾਂ, ਉਹ ਮਾਲਕ ਦੱਸਦੇ ਆ ਵੀ ਇਧਰੋਂ ਫਤਿਹਾਬਾਦ ਕੋਲੋਂ ਲੈ ਕੇ ਆਏ ਸੀ ਪਹਿਲੇ ਸੂਏ ਉਹ।
ਪੰਦਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, ਪੰਦਰਾਂ ਦਊਗੀ।
ਜਿਹੜਾ ਦੇਊਗੀ ਪੰਦਰਾਂ ਵੀਰੇ, ਪਿੰਡਾ ਦਿਖਾ ਦੇ, ਪੰਦਰਾਂ ਵਾਲਾ ਜਮਾਂ ਮੂੰਹ ਦਿਖਾ ਦੇ,
ਬੱਚਾ ਕੱਟਾ ਮਗਰ, ਮੂੰਹ ਮੱਥਾ ਸੋਹਣਾ ਸਾਫ ਸੁਥਰਾ ਹਨਾ।
ਟੌਪ ਆ ਯਾਰ, ਕਿਸੇ ਪਾਸਿਓਂ ਹੱਥ ਧਰਾ ਨਹੀਂ ਹੈਗੀ ਪੂਰਾ ਵੀ।
ਠੀਕ ਹੈ, ਪੈਸੇ ਇਹਦੇ
ਡੇਢ ਦੀ ਝੋਟੀ ਦੇ ਦਾਂਗੇ ਬਾਈ ਇਹ।
ਜਾਇਜ਼ ਗੱਲ ਆ ਜਮਾ। ਸੋ ਥਣ ਗੱਠ ਗੱਠ ਦੀ ਵਿੱਚ ਹੀ ਦੇ ਪਿਆ, ਜਦੋਂ ਕੋਲੇ ਆ ਕੇ ਦੇਖੋਗੇ ਸਵਾਦ ਆਊਗਾ ਜਮਾ
ਹੁਣ ਮੈਂ ਗੱਪ ਮਾਰ ਨੂੰ ਮਾਰੀ ਜਾਵਾਂ, ਮੈਂ ਇਹ ਹਰਿਆਣੇ ਚੋਂ ਲਿਆ ਬਾਈ, ਫਲਾਨੇ ਥਾਂੋਂ ਲਿਆ। ਜੇ ਕਿਸੇ ਵੀਰ ਨੇ ਮਾੜੀ ਮੋਟੀ ਦੇਖੀ ਹੋਈ ਤੇ ਕਮੈਂਟ ਕਰਤਾ, ਮੁੜ ਕੇ ਆਲਾ ਕਹਿੰਦਾ ਤੇਰੇ ਕਮੈਂਟ ਦਾ ਤੇਰੇ ਕਰੀ ਜਾਂਦੇ ਫਲਾਨੇ ਤੋਂ ਲਈ ਆ।
ਜੀ। ਬਾਕੀ ਆ ਆ ਜੀ ਆ ਜੀ ਦੇਖੋ ਯਾਰ, ਆ ਲੇਵਾ ਯਾਰ ਸਾਫ ਸੁਥਰਾ।
ਆਪਾਂ ਜਿੱਥੋਂ ਜਾਨਵਰ ਲਿਆ
ਆਹਾ ਹਾ, ਆ ਦੇਖੋ ਬੱਚੀ ਵੀਰ ਆ ਕੇ ਕਹਿੰਦੇ ਆ ਕਣੀ ਪਾਸਾ, ਇਹਨੂੰ ਪਾਸਾ ਕਹੀ ਜਾਵੇ ਯਾਰ, ਕਿੰਨੀ ਸੋਹਣੀ ਜੱਗੀ ਯਾਰ, ਜੀ ਕਰਦਾ ਰੱਖ ਕੇ ਫੋਨ ਚੋਣ ਬਈਏ, ਸਾਫ ਸੁਥਰਾ ਲੇਵਾ ਯਾਰ ਹਨਾ।
ਬਾਈ, ਕਿਸੇ ਪਾਸੇ ਵੀ ਆਪਣੀ ਮੈਂ ਕੋਈ ਵੀ ਨਾ ਹੱਥ ਧਰਾ ਨਹੀਂ, ਭੋਰਾ ਵੀ।
ਠੀਕ ਹੈ
ਦਿਖਾ ਦੇ ਬਾਈਆਂ ਨੂੰ ਖੜੀਆਂ ਦੇ, ਹੁਣ ਲੇਵੇ ਦਿਖਾ ਦੇ ਇੱਧਰ ਨੂੰ, ਦੋ ਆਪਾਂ ਮਗਰੋਂ ਦਿਖਾ ਦਿੰਦੇ ਆ।
ਠੀਕ ਹੈ, ਆ ਆ ਗਈ ਫੋਰ ਬਾਈ ਫੋਰ, ਕੱਲੀ ਕੱਲੀ ਯਾਰ ਭਰੇ ਕਮਾ ਚੋਂ ਗੰਨੇ ਦੇ ਪੱਟੇ ਪਿਆ ਫਿਰਦਾ ਹਨਾ।
ਆ ਲੈ ਐਨ ਜਮਾ ਭਾਰੇ ਕਮਾਲ ਚੋਂ ਕੱਲੀ ਕੱਲੀ ਐ ਹੁੰਦਾ ਬਈ, ਜਦੋਂ ਲੈਨੇ ਆ ਵੀ ਘਰੇ ਆ ਕੇ ਕੋਈ ਹੱਥ ਨਾ ਧਰ ਦੇਵੇ।
ਠੀਕ ਹੈ, ਚਾਰ ਦਾ ਮੁੱਛ ਦੇ ਵਾਲੀ ਦਿਖਾ ਦੇ ਹੁਣ, ਇੱਕ ਝੋਟੀ ਦਿਖਾ ਵੀ ਸਸਤਾ ਰੇਟ ਘੱਟ ਤੋਂ ਘੱਟ ਯਾਰ।
ਐ ਟੋਪਰੀ ਆ। ਮੈਂ ਕਿਹਾ ਸਸਤੇ ਵਾਲੀ ਵੀ ਆ ਗਈ, ਆ ਲੈ ਆਫਰ ਹੀ ਲਾਤੀ ਸਾਡੇ ਪੁੱਤ ਬਾਰੇ।
ਠੀਕ ਹੈ, ਸੋ ਬੁਲਟ ਦਾ ਹਰੇਕੀ ਵੇਚੀ ਤੇ ਸਾਈਕਲ ਵੀ ਵੇਚੋ ਯਾਰ।
ਆ ਲੈ ਆਪਾਂ ਪਲਟੀਨੇ ਵਾਲੀ ਦੇ ਦਿੰਦੇ, ਜਮਾ ਪਲਟੀਨਾ ਹੀ ਆ।
ਸੋ ਰੇਟ ਉਹ ਜਿਹਾ ਕਰੀ, ਚਾਰ ਵਾਲੀ ਸਕੂਟਰ, ਚਾਰ ਵਾਲੀ ਸਕੂਟਰ ਸਸਤਾ ਚਾਹੀਦਾ।
ਮੈਂ ਕਿਹਾ ਜਮਾ ਸੁਣ ਬਾਈ, ਇਹ ਝੋਟੀ ਸੂਈ ਨੂੰ ਇੱਕ ਮਹੀਨਾ ਦਸ ਦਿਨ ਹੋ ਗਏ,
ਠੀਕ ਹੈ, ਬੱਚਾ ਮਰ ਗਿਆ
ਬੱਚਾ ਇਹਦਾ ਮਰ ਗਿਆ।
ਜੀ,
ਇਹ ਪੰਦਰਾਂ ਦਿਨ ਪਹਿਲਾਂ ਸੂਈ ਸੀ ਵੀਰੇ, ਕੱਚੀ ਸੂਪੀ ਸੀ।
ਕੱਚੀ ਸੂਪੀ ਸੀ।
ਕੁੱਲ ਬਿੱਲ ਚੀਜ਼ ਦੱਸ ਕੇ ਦਵਾਂਗੇ। ਇੱਥੇ ਸਾਡੇ ਬੌਰਗੇ ਬੈਠੇ ਆ ਬਾਈ ਸਬਜ਼ੀ ਵਾਲੇ, ਉਹਨਾਂ ਕੋਲੇ ਸੀ ਉੱਥੇ ਥੋੜੀ ਹੁਣ ਗਰਮੈਸ਼ ਗਰਮੂਸ਼ ਕਰਕੇ ਖੇਤ ਸਮੀ ਨਹੀਂ ਉਹਨਾਂ ਤੋਂ।
ਠੀਕ ਹੈ, ਬੱਲਾ ਬੁੱਲਾ ਲਾਈਆਂ ਹੋਈਆਂ।
ਹਾਂ, ਹੁਣ ਜਿੱਦੇ ਮੈਂ ਲਿਆ ਸੀ ਬਾਈ, ਇਹਦੇ ਥੱਲੇ ਕਿਲੋ ਕਿਲੋ ਦੁੱਧ ਸੀ ਟਾਈਮ ਦਾ।
ਜੀ।
ਹੁਣ ਜਿਹੜਾ ਮਰਜ਼ੀ ਵੀਰ ਅੱਠ ਕਿਲੋ ਦੁੱਧ ਆਪਣੇ ਕੋਲੋਂ ਨਾਪ ਕੇ ਲੈ ਜੇ, ਚਾਰ ਕਿਲੋ ਟਾਈਮ ਦਾ ਟੀਕੇ ਤੇ ਮਿਲਦੀ ਆ ਦੋਨੇ ਟਾਈਮ ਬਾਈ।
ਤੇ ਮਿਲਦੀ ਕਿਵੇਂ ਆ? ਟੀਕਾ ਲਾਉਣਾ ਪੈਂਦਾ
ਦੰਦਾਂ ਦੀ ਦੋ ਦੰਦ ਆ ਹਜੇ ਇਹ।
ਜੀ। ਤੇ ਜਿਹੜੇ ਵੀਰ
ਕੱਦ ਕਾਠ ਦਿਖਾ ਦੇ, ਜੇ ਕਿਸੇ ਵੀਰ ਦੇ ਚੰਗੀ ਕੇਅਰਾਂ ਦੇ ਹੱਥ ਲੱਗ ਗਈ ਤੇ ਨਾਲ ਆਉਂਦੇ ਸੂਏ ਨੂੰ ਐ ਮੰਨ ਲਾ ਵੀ ਡੇਢ ਲੱਖ ਵਾਲੀ ਤਿਆਰ ਕਰ ਲੂਗਾ।
ਨਾਲ ਦੁੱਧ ਪੀਊਗਾ, ਨਾਲੇ ਮੂਹਰਲੇ ਸੂਏ ਲੱਖੋਂ ਚੰਗੀ ਬਾਹਰ ਜਾਊਗੀ। ਪੂਛ ਟੁੱਟੀ ਵੀ ਆ।
ਹਾਂ,
ਰੇਟ?
ਰੇਟ ਬਾਈ ਜਿਹੜਾ ਮਰਜ਼ੀ ਕਰਾ ਲੈ ਵੀਰ, ਬਸ ਸੱਠ ਹਜ਼ਾਰ ਚ ਉਹਦਾ ਮਾਨਤਾਨ ਕਰ ਦਿਆਂਗੇ।
ਹੂੰ ਸੋ ਵਿੱਚ ਜਿਹੜੇ ਵੀਰ ਕਹਿੰਦੇ ਆ ਵੀ ਸਸਤੀ ਜੀ ਮੈਂ ਲੈਣੀ ਆ, ਉਹਦੇ ਵਿੱਚ ਬਾਈ ਜੀ ਪੂਛ ਟੁੱਟੀ ਮਿਲੂਗੀ, ਬੱਚਾ ਮਰਿਆ ਮਿਲੂਗਾ, ਦੁੱਧ ਸੱਤ ਕਿਲੋ ਮਿਲੂਗਾ।
ਅੱਠ ਵੀਰੇ ਅੱਠ।
ਸੱਤ ਮੰਨ ਕੇ ਦੇਣੀ ਆ ਪਤਾ ਯਾਰ।
ਚਲੋ ਕੋਈ ਨਹੀਂ, ਤੈਂ ਕਹਿੰਦਾ ਬਸ ਸੱਤ ਮੰਨ ਕੇ ਲੈ ਜੇ, ਪਰ ਮੈਂ ਕਿਲੋ ਪਹਿਲਾਂ ਹੀ ਘੱਟ ਦੱਸਦਾ ਹੁੰਦਾ
ਪਰ ਹੋਰ ਗੱਲ ਆ, ਚੰਗੀ ਸਾਂਭਣ ਲੱਗ ਗਏ, ਤਾਜੀ ਸੂਈ ਵੀ ਇਹ ਅੱਠ ਨੌ ਕਿਲੋ ਦੁੱਧ ਤੇ ਚੱਲੂਗੀ
ਬਾਈ। ਇੱਕ ਗੱਲ ਹੋਰ ਆ, ਜਿਹੜਾ ਕੇਅਰ ਕਰਨ ਲੱਗ ਗਿਆ ਇਹ ਨਹੀਂ ਪਤਾ ਵੀ ਦੁੱਧ ਦਸ ਕਿਲੋ ਦੇ ਦੇਵੇ, ਅੱਠ ਤਾਂ ਇਹ ਹੁਣ ਤਿਆਰ ਆ।
ਜੀ। ਤੇ ਚੋਣ ਚਵਾਦੀ ਖਰੀ ਆ।
ਆਹ ਟੋਪਰ ਬਾਈ ਪੂਰੀ।
ਅੱਗੇ ਸੁਪਰ ਸੀਡਰ ਆ ਗਿਆ।
ਹਾਂ, ਸੁਪਰ ਸੀਡਰ ਵੀ ਦਿਖਾਉਂਦੇ ਆ ਬਾਈ, ਤੋਲ ਦੇ ਪੁੱਤ।
ਠੀਕ ਹੈ। ਇਹ ਕਿਹੜਾ ਸੋਸ ਮੀਣੀ ਮੱਝ ਆ ਹਨਾ?
ਜਮਾ ਮੀਣੀ ਆ ਬਾਈ, ਦੂਜਾ ਸੂਆ ਸੂੰਦੀ ਆ,
ਠੀਕ ਹੈ। ਕਿੰਨੇ ਦਿਨ ਕੱਢਦੀ ਆ?
ਦਿਨ ਤਾਂ ਹਜੇ ਲੈ ਜੂਗੀ ਬਾਈ ਪੰਦਰਾਂ ਦੇ।
ਠੀਕ ਹੈ। ਇੱਕ ਸਿੰਗ ਮੀਨਾ ਟੁੱਟਿਆ ਹੋਇਆ ਇਹਦਾ ਹਨਾ।
ਹਾਂ,
ਤੇ ਦੁੱਧ ਕਿੰਨਾ ਕੁ ਦੇ ਦੂਗੀ
ਦੁੱਧ ਬਾਈ ਮਾਲਕ ਨੇ ਦੱਸਿਆ ਵੀਹ ਕਿਲੋ ਆਪਾਂ ਨੂੰ, ਪਰ ਦੁੱਧ ਜਿਹੜਾ ਹੈਗਾ ਆਪਾਂ ਘਰੇ ਪਾਈਆ ਵੀ ਨਹੀਂ ਚੋਇਆ।
ਜੀ? ਅੱਛਾ,
ਉਹ ਆਪਦਾ ਜਿਹੜਾ ਵੀਰ ਲੈ ਕੇ ਜਾਊਗਾ ਇਹਦੀ ਜਾਤ ਪਾਤ ਅੰਦਾਜ਼ਾ ਲਾ ਕੇ ਲੈ ਕੇ ਜਾਵੇ।
ਠੀਕ ਹੈ। ਚਾਹੇ ਮੰਨ ਕੇ ਚੱਲ ਸੋਲਾਂ ਸਤਾਰਾਂ ਮੰਨ ਕੇ ਲੈ ਜੀ। ਆਹ ਦੇਖੋ ਥੱਲੋਂ ਕਿਆ ਬਾਤ ਆ।
ਲੇਵੇ ਦੇ ਨਾੜਾਂ ਨੂੜਾਂ ਐ ਨਹੀਂ ਬਾਈ ਕਿਸੇ ਪਾਸੋਂ ਵੀ ਹੱਥ ਧਰਾ ਭੋਰਾ ਵੀ।
ਬਾਕੀ ਵਜਨ ਵਜੂਦ ਪਲੀ ਪੁਲੀ ਬਹੁਤ ਆ ਹਨਾ।
ਫਾਰਮ ਚੋਂ ਲਈ ਆਪਾਂ, ਮਸ਼ੀਨ ਵੀ ਲਾਉਂਦੇ ਰਹੇ ਨੇ ਵੀਰ, ਹੱਥੀਂ ਵੀ ਚੋਂਦੇ ਰਹੇ ਨੇ।
ਠੀਕ ਹੈ, ਠੀਕ ਹੈ। ਅਜੇ ਖੁੱਲੀ ਫਿਰਦੀ ਰਾਜੀ ਬਹੁਤ ਹੋਈ ਵੀ ਹੈ ਹਨਾ।
ਹਾਂ, ਇਹਦਾ ਆਪਾਂ ਰੱਸਾ ਪਾਇਆ ਜੇ ਆਪਣੇ ਕੋਲੇ ਆ ਕੇ ਤਾਂ ਇਹ ਮੰਨ ਲਾ ਵੀ ਕੁਆਂਟਲ ਮੈਂ ਟੁੱਟ ਗਈ।
ਅੱਛਾ, ਕੁਆਂਟਲ ਬੇੜ ਤੋੜ ਗਈ।
ਹਾਂ, ਇੰਨੀ ਰਾਜੀ ਸੀ ਤਾਂ।
ਇਹਦਾ ਰੇਟ
ਢਾਈ ਲੱਖ ਦੀ ਦੇ ਦਾਂਗੇ ਬਾਈ।
ਗੁੰਜਾਇਸ਼?
ਹਾਂ, ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਸੋ ਢਾਈ ਲੱਖ ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ, ਮਾਨਤਾਨ ਮੌਕੇ ਤੇ ਹੋ ਜੂ, ਇੱਕ ਮੁੱਲ ਆ ਹਨਾ।
ਇਹ ਮੁੱਲ ਹੈਗਾ ਇੱਕ, ਬਾਕੀ ਆਪਾਂ ਜਿਹੋ ਜਿਹੀ ਮੈਂ ਤਿਆਰ ਹੋਊਗੀ ਉਹ ਜਿਹੇ ਹਿਸਾਬ ਨਾਲ ਮਾਨਤਾਨ ਕਰ ਦਿਆਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ
ਇੱਕ ਝੋਟੀ ਹੋਰ ਆ ਬਾਈ ਆਪਣੇ ਕੋਲੇ।
ਜੀ।
ਕਈ ਵਾਰ ਇੱਕ ਝੋਟੀ ਆਪਾਂ ਹੋਰ ਦਿਖਾਉਂਦੇ ਆ, ਕੋਈ ਮੇਰੇ ਵਰਗਾ ਬਿਨਾਂ ਵਹਿਮ ਵਾਲਾ ਹੁੰਦਾਗਾ, ਵਹਿਮੀ ਤਾਂ ਇਹਨੂੰ ਨਾ ਦੇਖਣ।
ਇਹ ਜੀ ਜੀ। ਠੀਕ ਹੈ
ਜਿਹੜਾ ਕੋਈ ਬਿਨਾਂ ਵਹਿਮ ਵਾਲਾ ਹੋਇਆ, ਜਿਹਨੇ ਐ ਮੰਨ ਲਾ ਵੀ ਪੈਂਹਠ ਹਜ਼ਾਰ ਧਰ ਕੇ ਪੰਜ ਮਹੀਨਿਆਂ ਨੂੰ ਐਫ ਡੀ ਕਰਾਉਣੀ ਹੋਈ ਵੀ ਦੁੱਗਣੇ ਕਢਾਉਣੇ ਹੋਏ, ਉਹ ਇਹਦੇ ਵਾਸਤੇ ਫੋਨ ਲਾ ਲਓ।
ਜੀ। ਹੂੰ ਹੂੰ ਜੀ। ਠੀਕ ਆ। ਗੱਭਣ ਕਿੰਨੇ ਚਿਰ ਦੀ ਹੈ
ਪੰਜ ਮਹੀਨਿਆਂ ਦੀ ਗੱਭਣ ਆ ਵੀਰੇ,
ਜੀ?
ਚੈੱਕ ਪਾਸ ਆਪਣੀ ਕਰਾਈ ਹੋਈ ਹੈ, ਛੇ ਕਿਲੋ ਦੁੱਧ ਆ,
ਤਾਂ ਛੇ ਕਿਲੋ ਦੁੱਧ ਹੁਣ ਵੀ।
ਜਮਾ ਛੇ ਕਿਲੋ ਨਾਪ ਕੇ ਲੈ ਜੇ, ਤਿੰਨ ਕਿਲੋ ਟਾਈਮ ਦਾ।
ਠੀਕ ਹੈ, ਥਾਪੀ ਤੇ ਮਿਲਦੀ ਹੈ।
ਐਨ ਜਮਾ ਧਾਰ ਨੱਕ ਤੇ ਮਾਰ ਉਹਦੀ ਲਾ ਲੈਂਦੀ ਆ ਲਾਈਟ ਵਾਂਗੂ।
ਠੀਕ ਹੈ, ਤੇ ਕੰਨਿਆ ਫਲੇਰੀ ਹੈ ਇਹਦੇ ਹਨਾ?
ਹਾਂ ਬਾਈ, ਮਾੜੀ ਮਾੜੀ ਫਲੈਰੀ ਜ਼ਰੂਰ ਆ, ਉਹ ਚੀਜ਼ ਆਪਦੀ ਦੇਖ ਕੇ ਆਇਓ ਬਾਈ।
ਜੀ ਜੀ,
ਮੈਨੂੰ ਫੋਨ ਤੇ ਬੜਾ ਪੁੱਛਿਓ ਨਾ ਬਾਈ ਕਿੰਨੀ ਕੁ ਫਲਵੈਰੀ ਆ, ਹੁਣ ਤੁਸੀਂ ਦੇਖ ਲਓ ਫੁੱਲ ਹੈਗੀ।
ਫੁੱਲ ਆ ਯਾਰ, ਹੈਗੀ ਆ ਭਾਈ ਫੁੱਲ ਇਹਦਾ, ਪਰ ਰੇਟ ਪੈਂਹਠ ਹਜ਼ਾਰ,
ਪੈਂਹਠ ਹਜ਼ਾਰ ਦੀ ਦੇ ਦਿਆਂਗੇ ਬਾਈ। ਜਿੱਦੇ ਇਹ ਤਿਆਰ ਹੋਈ ਨੱਬੇ ਹਜ਼ਾਰ ਦੀ ਤਾਂ ਚਾਰ ਮਹੀਨਿਆਂ ਨੂੰ ਮੈਨੂੰ ਦੇ ਦੇਵੇ ਬੰਦਾ, ਜੇ ਉਦੋਂ ਪਹਿਲਾਂ ਵੱਧ ਵਿਕਦੀ ਹੋਈ ਤਾਂ ਵੱਧ।
ਬਾਕੀ ਦੁੱਧ ਦੇਈ ਚੱਲੋ ਹਨਾ।
ਹਜੇ ਦੋ ਮਹੀਨੇ ਦੁੱਧ ਵੀ ਪਿਆ ਦੁੱਧ।
ਠੀਕ ਹੈ, ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ। ਮੱਝਾਂ ਦਿਖਾ ਦਿਆ ਤੁਹਾਨੂੰ, ਰੇਟ ਵਿੱਚ ਆ, ਪਸੰਦ ਆ ਕੇ ਤੁਸੀਂ ਕਰਨੀ ਹੈ, ਪਰ ਮੇਰੇ ਹਿਸਾਬ ਨਾਲ ਯਾਰ ਬੱਚਾ ਛੱਡੋ, ਧਾਰਾਂ ਮਾਰੋ, ਲੈ ਜਾਓ। ਇਹਨਾਂ 'ਚ ਕੀ ਪੜਦਾ ਫਾਸ ਆ। ਜੇ ਮੈਂ ਵੀਡੀਓ ਦੇਖ ਲਈ, ਚੈਨਲ ਪਿਆਰ ਦੇ।